ਲਓ ਜੀ, ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਭਾਰਤ ਦੇ ਕੁਝ ਅਜਿਹੇ ਪਿੰਡ ਨੇ ਜਿੱਥੇ ਲੋਕ ਰੰਗਾਂ ਤੋਂ ਦੂਰ ਰਹਿੰਦੇ ਨੇ, ਮਤਲਬ ਹੋਲੀ ਦਾ ਤਿਉਹਾਰ ਉੱਥੇ ਨਹੀਂ ਮਨਾਇਆ ਜਾਂਦਾ ਤੇ ਲੋਕਾਂ ਦੇ ਵੱਲੋਂ ਰੰਗਾਂ ਨੂੰ ਛੂਹਣ ਤੱਕ ਤੋਂ ਵੀ ਘਬਰਾਇਆ ਜਾਂਦਾ ਹੈ। ਦਰਅਸਲ ਉੱਤਰਾਖੰਡ ਦੇ ਇੱਕ ਸੌ ਪੱਚੀ ਪਿੰਡਾਂ ਦੇ ਵਿੱਚ ਲੋਕ ਹੋਲੀ ਦਾ ਤਿਉਹਾਰ ਨਹੀਂ ਮਨਾਉਂਦੇ। ਇਸ ਦਾ ਕਾਰਨ ਅਜੀਬ ਅਤੇ ਹੈਰਾਨ ਕਰਨ ਵਾਲਾ ਹੈ। ਇਹਨਾਂ ਪਿੰਡਾਂ ਦੇ ਲੋਕ ਮੰਨਦੇ ਨੇ ਕਿ ਹੋਲੀ ਖੇਡਣ ਦੇ ਨਾਲ ਉਹਨਾਂ ਉੱਪਰ ਕੁਦਰਤੀ ਆਫਤ ਕਹਿਰ ਢਾਹ ਸਕਦੀ ਹੈ ਅਤੇ ਉਹਨਾਂ ਦੇ ਕੁੱਲ ਦੇਵਤੇ ਜਿਹੜੇ ਨੇ ਉਹ ਨਾਰਾਜ਼ ਹੋ ਸਕਦੇ ਨੇ। ਕੁਮਾਊਂ ਦੇ ਉੱਤਰੀ ਖੇਤਰ ਦੇ ਵਿੱਚ ਇਹ ਹੋਲੀ ਜਿਹੜੀ ਹੈ ਉਹ ਨਹੀਂ ਮਨਾਈ ਜਾਂਦੀ। ਉੱਤਰਾਖੰਡ ਦੇ ਕੁਮਾਊਂ ਖੇਤਰ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਹੋਲੀ ਦਾ ਤਿਉਹਾਰ ਦੇਸ਼ ਦੇ ਹੋਰ ਹਿੱਸਿਆਂ ਦੇ ਵਾਂਗ ਨਹੀਂ ਮਨਾਇਆ ਜਾਂਦਾ ਹੈ, ਪਰ ਇਸ ਦੇ ਅੰਦਰੂਨੀ ਜਿਹੜੇ ਵੱਡੇ ਪੱਧਰ ਦੇ ਉੱਪਰ ਇੱਕ ਸੌ ਪੱਚੀ ਕੁ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਕੁੱਲ ਦੇਵੀ ਦੇਵਤਿਆਂ ਦੀ ਕ੍ਰੋਧੀ ਦੇ ਡਰ ਕਾਰਨ ਰੰਗਾਂ ਦੇ ਇਸ ਤਿਉਹਾਰ ਤੇ ਮੌਜ ਮਸਤੀ ਤੋਂ ਲੋਕ ਵੱਡੇ ਪੱਧਰ ਦੇ ਉੱਪਰ ਦੂਰ ਰਹਿੰਦੇ ਨੇ। ਆ ਜਿਹੜੀ ਹੈ ਮੁਨਸਿਆਰੀ ਕਸਬੇ ਦੇ ਵਾਸੀ ਪੁਰਾਇਣ ਪਾਂਡੇ ਨੇ ਦੱਸਿਆ ਹੈ ਕਿ ਪਿਥੌਰਾਗੜ੍ਹ ਜ਼ਿਲ੍ਹੇ ਦੇ ਟੱਲਾ ਦਰੋਮਾ, ਟੱਲਾ ਜ਼ੋਹਾਰ ਖੇਤਰ ਅਤੇ ਬਾਗੇਸ਼ਵਰ ਜ਼ਿਲ੍ਹੇ ਦੇ ਮੱਲਾ ਦਾਨਪੁਰ ਖੇਤਰ ਦੇ ਲੋਕ ਹੋਲੀ ਦਾ ਤਿਉਹਾਰ ਨਹੀਂ ਮਨਾਉਂਦੇ। ਇਹਨਾਂ ਦੇ ਮਨ ਦੇ ਵਿੱਚ ਡਰ ਹੈ ਕਿ ਜੇਕਰ ਇਹਨਾਂ ਦੇ ਵੱਲੋਂ ਹੋਲੀ ਮਨਾ ਲਈ ਗਈ ਤਾਂ ਕੁਦਰਤੀ ਆਫਤ ਇਹਨਾਂ ਦੇ ਉੱਪਰ ਕਹਿਰ ਢਾਹ ਸਕਦੀ ਹੈ। ਜਦੋਂ ਉਹ ਰੰਗਾਂ ਦੇ ਨਾਲ ਖੇਡਦੇ ਨੇ ਤਾਂ ਉਹਨਾਂ ਦੇ ਕੁੱਲ ਦੇਵਤੇ ਵੀ ਗੁੱਸੇ ਹੋ ਜਾਂਦੇ ਨੇ। ਅਜਿਹਾ ਵੀ ਡਰ ਉਹਨਾਂ ਦੇ ਮਨ ਦੇ ਵਿੱਚ ਵਸਿਆ ਹੋਇਆ ਹੈ। ਜੇਕਰ ਗੱਲ ਕਰੀਏ ਬਾਗੇਸ਼ਵਰ ਦੇ ਸਾਮਾ ਇਲਾਕੇ ਦੇ ਵਸਨੀਕ ਲੋਕਾਂ ਦੀ, ਤਾਂ ਬਾਗੇਸ਼ਵਰ ਦੇ ਸਾਮਾ ਇਲਾਕੇ ਦੇ ਵਸਨੀਕ ਦਾਨ ਸਿੰਘ ਕੋਰੰਗਾ ਨੇ ਦੱਸਿਆ ਕਿ ਸਾਮਾ ਖੇਤਰ ਦੇ ਇੱਕ ਦਰਜਨ ਤੋਂ ਵੱਧ ਪਿੰਡਾਂ ਦੇ ਵਿੱਚ ਇਹ ਧਾਰਨਾ ਹੈ ਕਿ ਜੇਕਰ ਪਿੰਡ ਵਾਸੀ ਹੋਲੀ ਖੇਡਦੇ ਨੇ ਤਾਂ ਉਹਨਾਂ ਦੇ ਪਰਿਵਾਰਕ ਦੇਵਤੇ ਕੁਦਰਤੀ ਆਫਤਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਵੱਡੀ ਤਿੱਖੀ ਸਜ਼ਾ ਦਿੰਦੇ ਨੇ। ਇਸ ਕਾਰਨ ਲੋਕ ਇਸ ਤਿਉਹਾਰ ਤੋਂ ਦੂਰ ਹੀ ਆਪਣੇ ਆਪ ਨੂੰ ਰੱਖਦੇ ਨੇ। ਇਸ ਤੋਂ ਇਲਾਵਾ ਰੁਦਰ ਪ੍ਰਯਾਗ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੇ ਲੋਕ ਵੀ ਆਪਣੀ ਪਰਿਵਾਰਕ ਦੇਵੀ ਤ੍ਰਿਪੁਰਾ ਸੁੰਦਰੀ ਦੇ ਗੁੱਸੇ ਦੇ ਡਰ ਕਾਰਨ ਹੋਲੀ ਨਹੀਂ ਮਨਾਉਂਦੇ। ਇਹਨਾਂ ਪਿੰਡਾਂ ਦੇ ਵਿੱਚ ਪਿਛਲੇ ਡੇਢ ਸੌ ਸਾਲਾਂ ਤੋਂ ਹੋਲੀ ਦਾ ਤਿਉਹਾਰ ਬਿਲਕੁਲ ਵੀ ਨਹੀਂ ਮਨਾਇਆ ਗਿਆ। ਉੱਥੇ ਜੇਕਰ ਗੱਲ ਕਰੀਏ ਤਾਂ ਕੁਮਾਊਂ ਖੇਤਰ ਦੇ ਸੱਭਿਆਚਾਰਕ ਇਤਿਹਾਸਕ ਪਦਮ ਦੱਤ ਪੰਤ ਨੇ ਕਿਹਾ ਕਿ ਕੁਮਾਊਂ ਖੇਤਰ ਦੇ ਵਿੱਚ ਹੋਲੀ ਦੀ ਸ਼ੁਰੂਆਤ ਚੌਦ੍ਹਵੀਂ ਸਦੀ ਦੇ ਵਿੱਚ ਚੰਪਾਵਤ ਦੇ ਚੰਦ ਵੰਸ਼ ਦੇ ਇੱਕ ਰਾਜੇ ਦੇ ਵੱਲੋਂ ਕੀਤੀ ਗਈ ਸੀ, ਜਿਸ ਤਿਉਹਾਰ ਨੂੰ ਬ੍ਰਾਹਮਣ ਪੁਜਾਰੀਆਂ ਰਾਹੀਂ ਸ਼ੁਰੂ ਕੀਤਾ ਗਿਆ ਸੀ ਅਤੇ ਜਿੱਥੇ ਵੀ ਇਹਨਾਂ ਪੁਜਾਰੀਆਂ ਦਾ ਪ੍ਰਭਾਵ ਸੀ ਉੱਥੇ ਹੋਲੀ ਦਾ ਪ੍ਰਸਾਰ ਹੋਇਆ। ਹਾਲਾਂਕਿ ਜਿਨ੍ਹਾਂ ਖੇਤਰਾਂ ਦੇ ਵਿੱਚ ਹੋਲੀ ਨਹੀਂ ਮਨਾਈ ਜਾਂਦੀ ਉਹ ਸਨਾਨ ਸਨਾਤਨ ਪਰੰਪਰਾਵਾਂ ਦਾ ਪ੍ਰਭਾਵ ਪੂਰੀ ਤਰੀਕੇ ਦੇ ਨਾਲ ਉੱਥੇ ਨਹੀਂ ਪਹੁੰਚ ਸਕਿਆ, ਇਹੀ ਕਾਰਨ ਮੰਨਿਆ ਜਾ ਰਿਹਾ ਹੈ। ਕੁੱਲ ਦੇਵਤਿਆਂ ਦੇ ਕ੍ਰੋਧ ਦੇ ਕਾਰਨ ਹੋਲੀ ਮਨਾਉਣ ਦੇ ਉੱਪਰ ਇਹ ਪਾਬੰਦੀ ਜਿਹੜੀ ਹੈ ਇਹਨਾਂ ਇੱਕ ਸੌ ਪੱਚੀ ਦੇ ਕਰੀਬ ਪਿੰਡਾਂ ਦੇ ਉੱਪਰ ਲੱਗੀ ਹੋਈ ਹੈ। ਕੁੱਲ ਦੇਵਤਿਆਂ ਦੇ ਕ੍ਰੋਧ ਨੂੰ ਵੇਖਦੇ ਹੋਏ ਇਹਨਾਂ ਇਲਾਕਿਆਂ ਦੇ ਵਿੱਚ ਹਾਲੇ ਵੀ ਹੋਲੀ ਮਨਾਉਣ ਦੇ ਉੱਪਰ ਪਾਬੰਦੀ ਹੈ, ਪਰ ਦੀਵਾਲੀ ਅਤੇ ਦੁਸਹਿਰੇ ਵਰਗੇ ਹਿੰਦੂ ਪਰੰਪਰਾਗਤ ਤਿਉਹਾਰਾਂ ਨੂੰ ਇਹਨਾਂ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਸਥਾਨ ਮਿਲਣਾ ਹੁਣ ਸ਼ੁਰੂ ਹੋ ਗਿਆ ਹੈ। ਇਹਨਾਂ ਪਿੰਡਾਂ ਦੇ ਵਿੱਚ ਰਾਮਲੀਲਾ ਜਾਂ ਜਾਂ ਵੱਖਰੇ ਵੱਖਰੇ ਜਿਹੜੇ ਹਿੰਦੂਤਵ ਦੇ ਨਾਲ ਜੁੜੇ ਹੋਏ ਤਿਉਹਾਰ ਨੇ, ਉਹਨਾਂ ਨੂੰ ਮਨਾਉਣਾ ਵੀ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਦੀਵਾਲੀ ਵੀ ਮਨਾਈ ਜਾਣ ਹੁਣ ਇੱਥੇ ਸ਼ੁਰੂ ਹੋ ਚੁੱਕੀ ਹੈ। ਸੋ ਇਸ ਤਮਾਮ ਜਾਣਕਾਰੀ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਉੱਤਰਾਖੰਡ ਦੇ ਵਿੱਚ ਇਹਨਾਂ ਇੱਕ ਸੌ ਪੱਚੀ ਪਿੰਡਾਂ ਦੇ ਵਿੱਚ ਹੋਲੀ ਨਾ ਮਨਾਉਣ ਦਾ ਜਿਹੜਾ ਕਾਰਨ ਤੁਹਾਡੇ ਨਾਲ ਸਾਂਝਾ ਕੀਤਾ ਹੈ ਤੇ ਇਸ ਕਾਰਨ ਦੇ ਪਿੱਛੇ ਕੀ ਕੀ ਵਜ੍ਹਾ ਹੈ, ਉਹਦੇ ਬਾਰੇ ਵੀ ਜਾਣਕਾਰੀਆਂ ਦਿੱਤੀਆਂ ਨੇ। ਇਸ ਤਮਾਮ ਰਿਪੋਰਟ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਰਹਾਲ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।